ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਅਸੀਂ ਅੰਮ੍ਰਿਤਸਰ ਦੁਰਗਿਆਣਾ ਤੀਰਥ ਸ਼ਮਸ਼ਾਨ ਘਾਟ ਦੇ ਵਿੱਚ ਖੜ੍ਹੇ ਹਾਂ ਔਰ ਇੱਥੋਂ ਦੇ ਜਿਹੜੇ ਇੰਚਾਰਜ ਨੇ, ਸੇਵਾਦਾਰ ਨੇ ਜੀ, ਮੁਕੇਸ਼ ਜੀ ਔਰ ਨਾਲ ਹਨੀ ਜੀ ਔਰ ਪੂਜਾ ਜੀ ਵੀ ਇੱਥੇ ਸੇਵਾ ਕਰਦੇ ਨੇ। ਅੱਜ ਅਸੀਂ ਅਖਿਲ ਭਾਰਤੀ ਹਿਊਮਨ ਰਾਈਟ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਇੱਥੋਂ ਦੇ ਜਿਹੜੇ ਸੇਵਾਦਾਰ ਨੇ, ਉਹਨਾਂ ਨੂੰ ਸ਼ੂਜ਼ ਦੇਣ ਲੱਗੇ ਹਾਂ। ਕੋਈ ਏਡਾ ਵੱਡਾ ਕੰਮ ਨਹੀਂ ਕਰਨ ਲੱਗੇ, ਲੇਕਿਨ ਇਹ ਸਿਰਫ ਸੁਸਾਇਟੀ ਦੇ ਨੂੰ ਮੈਸੇਜ ਹੈ ਵੀ ਸ਼ਾਇਦ ਸਾਨੂੰ ਦੇਖ ਕੇ ਕੋਈ ਇੱਥੇ ਆ ਕੇ, ਜਿਹੜੇ ਆ ਦਿਨ ਰਾਤ ਕੰਮ ਕਰਦੇ ਨੇ ਔਰ ਜਿੰਨੀ ਇਹਨਾਂ ਨੂੰ ਪੇ ਮਿਲਦੀ ਹੈ, ਓਨੀ ਹੀ ਪੇ ਦੇ ਵਿੱਚ ਗੁਜ਼ਾਰਾ ਕਰਦੇ ਨੇ। ਤੇ ਮੇਰੀ ਇਸ ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ, ਇਸ ਵੀਡੀਓ ਤੋਂ ਇੱਕ ਮੈਸੇਜ ਹੈ ਵੀ ਅਗਰ ਅਸੀਂ ਕੋਈ ਡੋਨੇਸ਼ਨ ਦੇਣੀ ਹੈ ਤੇ ਆਪਾਂ ਇੱਥੇ ਆ ਕੇ ਵੀ ਇਹਨਾਂ ਨੂੰ ਡੋਨੇਸ਼ਨ ਦੇ ਸਕਦੇ ਹਾਂ। ਬਾਕੀ ਤੇ ਹੋਰ ਡਿਪਾਰਟਮੈਂਟਾਂ ਦੇ ਵਿੱਚ ਕਿਤੋਂ ਨਾ ਕਿਤੋਂ ਕੋਈ ਪੈਸੇ ਕਿਸੇ ਨੂੰ ਆ ਜਾਂਦੇ ਨੇ, ਲੇਕਿਨ ਇੱਥੇ ਜੇ ਕਿਸੇ ਦੀ 8000 ਤਨਖਾਹ ਹੈ ਤਾਂ ਉਹਨੂੰ ਵਿਚਾਰੇ ਨੂੰ 8 ਹੀ ਮਿਲਣਾ ਹੈ। ਤੇ ਕਿਉਂ ਨਾ ਇਹ, ਕਿਉਂਕਿ ਧਰਤੀ ਦੇ ਉੱਪਰ ਸਭ ਤੋਂ ਪਵਿੱਤਰ ਧਰਤੀ ਇਹੋ ਹੀ ਹੈ, ਇਸ ਤੋਂ ਸੋਹਣੀ, ਇਸ ਤੋਂ ਪਵਿੱਤਰ ਧਰਤੀ ਨਹੀਂ ਹੈਗੀ। ਭੋਲੇਨਾਥ ਖੁਦ ਵਿਰਾਜਮਾਨ ਨੇ। ਤੇ ਆਓ ਮਿਲ ਕੇ ਇੱਥੇ ਜਿਹੜੇ ਸਾਡੇ ਸਾਥੀ ਕੰਮ ਕਰਦੇ ਨੇ, ਸਾਡੀ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਖੜ੍ਹਾ ਕਰਕੇ ਤੇ ਸਾਡੀ ਹੈਲਪ ਕਰਦੇ ਨੇ, ਇਹਨਾਂ ਨੂੰ ਕੁਝ ਪਿਆਰ ਦਈਏ। ਧੰਨਵਾਦ। ਜੈ ਸ਼੍ਰੀ। ਸਾਡੇ ਪੁਰਾਣੇ ਸਾਥੀ ਨੇ ਔਰ ਹਿੰਦੂ ਸੰਗਠਨ ਨਾਲ ਜੁੜੇ ਨੇ ਔਰ ਬੜੀ ਨਿਸ਼ਕਾਮ ਹੋ ਕੇ ਸੇਵਾ ਕਰਦੇ ਨੇ। ਕਾਲੀਆ ਸਾਹਿਬ ਦੇ ਵੱਲੋਂ ਇਹਨਾਂ ਨੂੰ ਸਨਮਾਨ ਕੀਤਾ ਜਾ ਰਿਹਾ। ਆਓ ਜੀ ਹਨੀ ਜੀ, ਆਓ ਜੀ, ਅਰੋੜਾ ਸਾਹਿਬ ਅੰਦਰ ਦੁਰਗਿਆਣਾ ਤੀਰਥ ਦੇ ਅੰਦਰ ਸੇਵਾ ਕਰਦੇ ਪਏ ਨੇ। ਆਓ ਜੀ, ਪਵਨ ਜੀ, ਪੂਜਾ ਜੀ। ਅਸੀਂ ਜਿੰਨੀ ਵਾਰੀ ਵੀ ਆਏ ਹਾਂ, ਪੂਜਾ ਜੀ ਨੂੰ ਦੇਖਿਆ ਵੀ ਇੱਥੇ ਬੜੀ ਅੱਛੀ ਸੇਵਾ ਕਰਦੇ ਨੇ ਔਰ ਤੁਹਾਡਾ ਸਭ ਦਾ ਧੰਨਵਾਦ ਹੈ। ਹਾਂਜੀ, ਆਪਣਾ ਮੁਕੇਸ਼ ਜੀ, ਨੰਬਰ ਦਿਓ ਜੀ ਉੱਥੋਂ। ਦਬਾ ਦਬ ਕਰ ਲਓ ਬੇਟਾ, ਖੋਲ ਲਓ ਸਾਰੇ ਲਿਫਾਫੇ। ਬੇਟਾ, ਆਪਣਾ ਪੁੱਤਰ ਲਿਫਾਫਾ ਪਾੜ ਲਓ ਨਾ।
ਲਿਫਾਫਾ ਪਾੜ ਲੈ ਬੇਟਾ।
ਤੂੰ ਬੇਟਾ ਹੈਲਪ ਕਰ ਦੇ ਇਹਨਾਂ ਦੀ।
ਜਾ।
7 ਨੰਬਰ ਦਿਓ ਜੀ।
ਖੋਲ ਕੇ ਦੇ। ਨੰਬਰ ਆਪ।
ਇਹਨਾਂ ਨੂੰ ਦਿਓ ਨਾ। ਹਾਂਜੀ, ਹਾਂ, ਹੈਲੋ ਜੀ। ਹਾਂਜੀ। ਆਜੋ ਮੁਕੇਸ਼ ਜੀ, ਮਾਰੋ, ਮਾਰੋ, ਮਾਰੋ। ਇੱਥੋਂ ਆਵਾਜ਼ ਮਾਰੀ ਜਾਵਾਂ?
ਹਾਂ, ਇੱਥੋਂ ਮਾਰ।
ਪਰ ਹਾਂਜੀ, ਦਿਓ ਜੀ, ਇੱਧਰ। ਹਾਂਜੀ, ਠੀਕ ਹੈ ਜੀ। ਅੰਕਿਤ ਜੀ, ਹੈਲੋ ਭਾਜੀ, ਪਾਪਾ ਜੀ, ਅੰਕਿਤ ਜੀ।
ਕਿੰਨਾ ਨੰਬਰ?
ਅੰਕਿਤ ਜੀ, 8 ਨੰਬਰ। ਹਾਂਜੀ, ਹਾਂਜੀ। ਲਓ। ਆਓ ਜੀ, ਕਰ ਦਿਓ। ਠੀਕ ਹੈ ਜੀ। ਕਲਿੰਦਰ ਜੀ, 9 ਨੰਬਰ ਜੀ, ਕਲਿੰਦਰ ਜੀ। ਉਹ ਤੁਹਾਨੂੰ ਅੰਕਿਤ ਪੈਸੇ ਮਿਲ ਗਏ? ਲਓ ਜੀ, 8 ਨੰਬਰ ਦਿਓ। 8 ਨੰਬਰ। ਹਾਂਜੀ, ਪੈਸੇ ਮਿਲ ਗਿਆ। ਲੱਕੀ ਤੋਂ ਬਾਅਦ ਇਹ ਸ਼ਮਸ਼ੇਰ ਜੀ, 7 ਨੰਬਰ। ਸ਼ਮਸ਼ੇਰ ਜੀ, 9 ਨੰਬਰ।
ਮੁਕੇਸ਼ ਜੀ, 9 ਨੰਬਰ ਹੈ ਜੀ। ਹਾਂਜੀ, 9 ਨੰਬਰ, ਠੀਕ ਹੈ ਜੀ। ਚਲੋ ਭਾਈ, ਚਲੋ, ਪ੍ਰਿੰਸ ਜੀ, 7 ਨੰਬਰ ਦਿਓ। ਇਹ ਤੁਸੀਂ ਦਿਓ। ਆਓ ਜੀ, ਪ੍ਰਿੰਸ ਕਰ ਪੈਸੇ ਦੇ ਲਓ। ਵਿਜੇ ਕੁਮਾਰ ਜੀ, 8 ਨੰਬਰ। ਕਾਲੇ ਜੀ ਨੂੰ ਦਿਓ, ਕਾਲੇ ਜੀ ਦਿਓ। ਹੈਲੋ। ਰਜਿੰਦਰ ਜੀ, 9 ਨੰਬਰ ਦੇ ਜੀ। ਰਜਿੰਦਰ ਜੀ ਨਹੀਂ ਹੈ? ਚਲੋ ਮੁਕੇਸ਼ ਜੀ ਨੂੰ ਦੇ ਦਿੰਦੇ, ਰੱਖ ਲੈਂਦੇ, ਕੋਈ ਨਹੀਂ। ਸੁਭਾਸ਼ ਜੀ, 8 ਨੰਬਰ ਦਿਓ। ਹਾਂਜੀ, ਗੀਤਾ ਜੀ, 6 ਨੰਬਰ ਦੇਣਾ ਜੀ। ਲੇਡੀਜ਼, ਲੇਡੀਜ਼ ਦੇ ਲਓ, ਤਿੰਨ ਤਿੰਨ ਬੱਕਰੇ ਪਏ ਨੇ। ਗੀਤਾ ਜੀ।
ਇਹ ਸੁਭਾਸ਼ ਆ ਗਿਆ ਜੀ।
ਹੈਲੋ, ਉਹ ਦੇ ਲਓ।
ਸਰੀਨ ਸਾਹਿਬ।
ਹਾਂਜੀ।
ਸੁਭਾਸ਼।
ਹੈਲੋ। ਇਹ ਫੜੋ ਯਾਰ। ਹਾਂਜੀ, ਸੁਭਾਸ਼ ਜੀ, 7 ਨੰਬਰ ਜੀ, ਸੁਭਾਸ਼ ਜੀ, 7 ਨੰਬਰ ਦਿਓ ਜੀ।
ਤੁਹਾਡਾ ਕਿੱਥੇ? ਲੈ ਲਿਆ ਜੀ।
ਹੈਲੋ। ਹੁਣ ਕੋਈ ਨਹੀਂ, ਕੋਈ ਨਹੀਂ। ਹੁਣ ਪਾਰਵਤੀ ਜੀ, ਪਾਰਵਤੀ ਜੀ। ਓਏ ਆ ਪ੍ਰਧਾਨ, ਕੀ ਹਾਲ ਹੈ? ਪਾਰਵਤੀ ਸ਼ਬੀਲ ਦੇ ਨੇ। ਆ ਤੁਸੀਂ ਆਪਣਾ ਰੇਖਾ ਜੀ, ਤੁਸੀਂ ਲੈ ਲਓ ਨਾ ਸਾਡੇ ਕੋਲੋਂ।
ਪਾਰਵਤੀ ਤੇ ਗੀਤਾ ਦਾ ਇਹਨਾਂ ਨੂੰ ਦੇ।
ਹੈਲੋ ਜੀ, ਦੇ ਲਓ ਉਹਨਾਂ ਨੂੰ। ਹੈਲੋ।
ਪਾਰਵਤੀ ਤੇ ਗੀਤਾ ਜੀ ਨੂੰ ਦੇ ਦੇਣਾ।
ਉਹਨਾਂ ਨੂੰ ਦੇ ਦੇਣਾ। ਹੋਰ ਕੋਈ ਰਹਿ ਤਾਂ ਨਹੀਂ ਗਿਆ ਤੁਹਾਡੇ ਚੋਂ?
ਸੁਰੇਸ਼।
ਸੁਰੇਸ਼ ਜੀ, ਇਹ ਕਿੱਥੇ ਸੁਰੇਸ਼? ਹਾਂਜੀ, ਹੋਰ ਜੀ? ਤੁਸੀਂ ਆਓ। ਆਓ ਜੀ, ਹੋਰ ਰਹਿ ਗਿਆ ਕੋਈ ਹੋਰ?
ਤਿੰਨ ਜੋੜੀ ਰੱਖ ਲਓ।
ਕੋਈ ਹੋਰ ਰਹਿ ਗਿਆ ਜੀ?
ਜੀ, ਕੀ ਮਕਸਦ ਸੀ?
ਸਰ, ਮਕਸਦ ਤੇ ਇਨਸਾਨ ਬਣਨ ਦਾ ਹੀ ਹੈ। ਇਨਸਾਨ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਅੰਮ੍ਰਿਤਸਰ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਹਾਂ। ਅਸੀਂ ਵੀ ਇੱਥੇ ਆਣਾ, ਤੁਸੀਂ ਵੀ ਇੱਥੇ ਆਣਾ ਹੈ। ਔਰ ਧਰਤੀ ਦੇ ਉੱਪਰ ਇਸ ਤੋਂ ਪਵਿੱਤਰ ਧਰਤੀ ਨਹੀਂ ਹੈਗੀ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ ਸਾਰੀਆਂ NGO ਨੂੰ ਬੇਨਤੀ ਕਰਾਂਗਾ ਵੀ ਉਹ ਰਲ ਕੇ ਇਸ ਜਗ੍ਹਾ ਦੇ ਨਾਲ ਜੁੜੀਏ, ਜਿੱਥੇ ਅਸੀਂ ਆ ਕੇ ਲਾਸਟ ਦੇ ਵਿੱਚ ਜੁੜਨਾ ਹੈ ਤੇ ਤੁਰਦੇ ਫਿਰਦੇ ਜੁੜ ਜਾਈਏ। ਜਿਹੜੇ ਇੱਥੇ ਇੰਪਲਾਈ ਕੰਮ ਕਰਦੇ ਨੇ, ਉਹਨਾਂ ਨੂੰ ਪਿਆਰ ਦਈਏ, ਉਹਨਾਂ ਕੋਲ ਆਸ਼ੀਰਵਾਦ ਲਈਏ। ਹੋਰ ਤਾਂ ਸਾਡਾ ਕੋਈ ਮੋਟਿਵ ਨਹੀਂ ਹੈਗਾ।
ਸਰੀਨ ਸਰ, ਜਿਹੜੀ ਆਪਣੀ ਸੰਸਥਾ ਚਲਾ ਰਹੇ, ਕਿੰਨੀ ਦੇਰ ਤੋਂ ਚਲਾ ਰਹੇ?
ਸੰਸਥਾ ਸਾਡੀ ਤਕਰੀਬਨ 1997, 1997 ਤੋਂ ਅਸੀਂ ਸਮਾਜ ਦੇ ਵਿੱਚ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। Thank you, ਧੰਨਵਾਦ।
ਇਹ ਸਨ ਅਖਿਲ ਭਾਰਤੀ ਹਿਊਮਨ ਰਾਈਟਸ ਚੇਅਰਮੈਨ ਡਾਕਟਰ ਵਿਨੀਤ ਸਰੀਨ ਜੀ, ਜੋ ਕਿ ਲਗਾਤਾਰ 20-25 ਸਾਲ ਤੋਂ ਬੜੇ ਚੰਗੇ ਕੰਮ ਕਰ ਰਹੇ ਸਮਾਜ ਵਾਸਤੇ। ਅੱਜ ਤੁਸੀਂ ਵੇਖ ਰਹੇ ਹੋ, ਅੱਜ ਉਹਨਾਂ ਨੇ ਸ਼ਮਸ਼ਾਨ ਘਾਟ ਜਿਹੜਾ ਲੋੜਵੰਦਾਂ ਨੂੰ ਜੁੱਤੇ ਵੰਡੇ ਤੇ ਪੈਸੇ ਵੰਡੇ। ਮੈਂ ਉਹਨਾਂ ਦਾ ਬੜਾ ਹੀ ਧੰਨਵਾਦ ਕਰਦਾ ਆਪਣੇ ਚੈਨਲ ਤੋਂ। ਤੇ ਜੁੱਤਾ ਕੱਢ ਰਹੇ ਨੇ।
ਪਵਨ ਜੀ ਆਏ ਨੇ, ਪੂਜਾ ਜੀ, ਦਿਨੇਸ਼ ਮਹੇਸ਼ਵਰੀ ਜੀ, ਗੋਪਾਲ ਕਿਸ਼ਨ ਕਾਲੀਆ ਜੀ, ਜਿਹੜੇ ਆਪ ਇੱਕ ਬਹੁਤ ਵੱਡੇ ਸਮਾਜ ਸੇਵਕ ਨੇ ਔਰ ਕਾਫੀ ਲੰਬੇ ਸਮੇਂ ਤੋਂ, ਕਾਫੀ ਲੰਬੇ ਸਮੇਂ ਤੋਂ ਅਖਿਲ ਭਾਰਤੀ ਵਿਸ਼ਵ ਪਰਿਸ਼ਦ ਦੇ ਨਾਲ ਇਹ ਜੁੜੇ ਦੇ ਨੇ।
ਭਾਰਤ ਵਿਕਾਸ।
ਭਾਰਤ ਵਿਕਾਸ ਪਰਿਸ਼ਦ, ਸੌਰੀ, ਕਿਉਂਕਿ ਅੱਜ ਆਪਾਂ ਫਸਟ ਟਾਈਮ ਮਿਲੇ ਹਾਂ, ਸਾਡੀ ਫੋਨ ਤੇ ਗੱਲ ਹੁੰਦੀ ਰਹਿੰਦੀ ਹੈ। ਤੇ ਮੈਂ ਮਹਿਸੂਸ ਕਰਦਾ ਵੀ ਸ਼ਹਿਰ ਦੇ ਵਿੱਚੋਂ ਚੰਗੇ ਹੀਰੇ ਲੱਭਣਾ ਬੜਾ ਮੁਸ਼ਕਲ ਹੈ। ਅੱਜ ਕੁਝ ਸੰਸਥਾਵਾਂ ਨੇ, ਉਹ ਸਮਾਜ ਸੇਵਾ ਦੇ ਨਾਮ ਤੇ ਚਲੋ ਜੋ ਵੀ ਕਰ ਰਹੇ ਨੇ, ਲੇਕਿਨ ਮੇਰੇ ਫਿਰ ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ ਬੇਨਤੀ ਹੈ ਵੀ ਆਓ ਰਲ ਕੇ ਇਸ ਜਗ੍ਹਾ ਦੇ ਉੱਪਰ ਆਈਏ ਔਰ ਜੋ ਵੀ ਇੱਥੋਂ ਦੇ ਲਈ ਬਣ ਪਾਏ ਕੁਛ ਨਾ ਕੁਛ ਹੈਲਪ ਕਰਨੀ ਚਾਹੀਦੀ ਹੈ। ਧੰਨਵਾਦ।
ਮੈਂ ਡਾਕਟਰ ਸਰੀਨ ਜੀ ਦਾ ਤੇ ਉਹਨਾਂ ਦੀ ਟੀਮ ਦਾ ਬੜਾ ਧੰਨਵਾਦ ਕਰਦਾ ਹਾਂ, ਜੋ ਕਿ ਇੱਥੇ ਸ਼ਿਵਪੁਰੀ ਜਾ ਕੇ ਜ਼ਰੂਰਤਮੰਦਾਂ ਨੂੰ ਬੂਟ ਵੰਡੇ, ਪੈਸੇ ਵੰਡੇ। ਮੈਂ ਰਿਪੋਰਟਰ ਸੁਨੀਲ ਕੁਮਾਰ, ਇੰਡੀਅਨ ਟੀਵੀ ਨਿਊਜ਼ ਪੰਜਾਬ, ਅੰਮ੍ਰਿਤਸਰ।